ਉਤਰ ਚੁੱਕੇ ਹਾਂ ਤੇ ਮੰਮਾ ਹੁਣੀ ਆ ਰਹੇ ਨੇ ਪਿੱਛੇ। How was the ride?
Okay, yes, enjoy.
Okay, ਸਾਡੀ ਰਾਈਡ ਮਤਲਬ ਕਿ ਆਪ ਸਾਨੂੰ ਟਾਈਮ ਦਿੱਤਾ ਸੀਗਾ ਪੰਜ ਤੀਹ ਦਾ ਤੇ ਆਪਾਂ ਪੰਜ ਚਾਲੀ ਨੀਚੇ ਆਏ, ਬਟ ਸਟਿਲ ਉਹਨਾਂ ਨੇ ਸਾਨੂੰ ਭੇਜਤਾ। ਕੀ ਪਾਪਾ, ਕਸੌਲੀ ਚੱਲੀਏ ਯਾਰ? ਹਾਂ, ਕਸੌਲੀ ਚੱਲੀਏ?
ਨਹੀਂ ਜਾਣਾ ਯਾਰ, ਜਾਣਾ।
ਜਾਣਾ ਪਾਪਾ, ਆਪਾਂ ਆਪਣੇ ਆਪ ਉੱਥੋਂ ਠਾਣ ਕੇ ਆਏ ਸੀ ਕਿ ਕਸੌਲੀ ਜਾਣਾ, ਹੁਣ ਜਾਵਾਂਗੇ। ਰਹੀ ਹਮਾਰੀ ਸ਼ੇਰਨੀ। ਛੋਟੀ ਮੋਟੀ ਗੱਡੀਆਂ ਆ ਨਹੀਂ ਸਕਦੀਆਂ ਨਾ ਮੰਮਾ, ਨੀਚੇ ਉੱਤੋਂ ਛੋਟੀ ਮੋਟੀ ਗੱਡੀਆਂ ਨਹੀਂ ਆ ਸਕਦੀਆਂ ਬਰੀਜ਼ਾ ਵਰਗੀਆਂ, ਸਿਰਫ ਗ੍ਰੈਂਡ ਵਿਟਾਰਾ ਆ ਸਕਦੀ ਹੈ। ਯਾਰ ਮੇਰੀ ਆਹ ਦੂਜੀ ਵਾਰੀ ਧੌਣ ਨੂੰ ਵਲ ਪੈ ਗਿਆ। ਸ਼ਾਪਿੰਗ ਕਰਨੀ ਹੈ ਇੱਥੋਂ।
ਪੁੱਛੀਏ ਕੁਛ ਪਤਾ ਮੋ ਟਾਈਮ ਪੀਸ ਪਏ ਜਿਹੜੇ ਤੂੰ ਮੰਗਦੀ ਸੀ।
ਹੂੰ
ਸੁਨਾਮੋ ਵੀ ਮਿਲ ਜਾਂਦੇ। ਉਹ ਮਿਲਦੇ ਆ ਸੁਨਾਮੋ, ਡੁਪਲੀਕੇਟ ਮਿਲਦੇ।
ਆਹ ਮਟਕਾ ਲੈਣਾ।
ਵੀ ਲੈ ਲਓ।
ਹੂੰ ਆ ਜਾ।
ਹਾਏ ਹਾਏ, ਉੱਲੂਆਂ ਦੀ ਕਮੀ ਸਾਡੇ ਘਰੇ? ਉੱਲੂ ਦਾ ਵੱਡਾ ਉੱਲੂ। ਕਿੱਧਰੋਂ ਆਏ ਸੀ ਆਪਾਂ?
ਆਪਾਂ ਪੌੜੀਆਂ ਤੋਂ ਆਏ ਸੀ, ਪੌੜੀਆਂ ਤੋਂ ਹੀ ਚਲੇ ਗਏ, ਕਿਤੇ ਹੋਰ ਵਗ ਜਾਓ ਕਿਤੇ।
ਆ ਜਾਓ ਇੱਧਰ, ਫਤਿਹ ਛੱਡ ਦੋ। ਚਾਬੀ ਉਹਨਾਂ ਕੋਲ ਲੈਣੀ ਤੇ ਪਾਰਕਿੰਗ ਕਰੀ ਜਾਓਗੇ।
ਇਹਨਾਂ ਦੀ ਬਰੀਜ਼ਾ ਗੱਡੀ ਤਾਂ ਆ ਗਈ ਜੇ ਤੇ ਸਾਡੀ ਹਲੇ ਨੀਚੇ। ਓ ਹੋ ਹੋ, ਆਹ ਕੀ ਹੋਏ? ਆਹ ਹੁੰਦੀ ਹੈ ਡਰਾਈਵਿੰਗ। ਦੇਖੋ ਪਾਪਾ,
ਉਹ ਵੀ ਆਊਗੀ ਤਾਂ
ਹਲੇ ਆਪਣੀ ਵੀ ਆਊਗੀ। ਕਾਰ ਸ਼ੋਅ ਦੇਖਦੇ ਹਾਂ ਅਸੀਂ। ਉਹ ਆ ਗਈ ਸਾਡੀ ਗ੍ਰੈਂਡ ਵਿਟਾਰਾ।
ਤੇ ਨਹੀਂ ਗੱਡੀ ਆਉਂਦੀ।
ਦੇਖਿਓ ਕਿਵੇਂ ਆਉਂਦੀ ਗੱਡੀ।
ਤੂੰ ਅੱਗੇ ਰੱਖ ਤੇ ਵਿੱਚ ਉਤਾਰਨੇ ਵਿੱਚ ਮਾਰਦੇ
ਆਹ ਹੁੰਦੀ ਹੈ ਡਰਾਈਵਿੰਗ। ਪਾਪਾ ਨੇ ਗੱਡੀ ਰੋਕ ਦੇਣੀ ਸੀ, ਪਾਪਾ ਨੇ ਗੱਡੀ ਬੰਦ ਕਰ ਦੇਣੀ ਸੀ।
ਆਪਣਾ ਨੱਕ ਦਾ ਪਸੀਨਾ ਵੀ ਆਇਆ।
ਚਲੋ,
ਚਲੋ।
Thank you.
ਚੱਲੀਏ।
ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਕਸੌਲ।
ਸੌਲ।
ਗੱਡੀ ਲਾ ਰਹੇ ਆ ਪਾਰਕਿੰਗ 'ਚ।
ਸਹੀ ਤਰੀਕੇ ਨਾਲ ਲਾਓ, ਕੋਈ ਹੋਰ ਵੀ ਲਾ ਲੇਗਾ।
ਕਸੌਲ ਨਹੀਂ ਹੈਗਾ ਇਹ, ਕਸੌਲੀ ਆ।
ਕਸੌਲ ਵੀ ਜਾਣਾ ਕਿੰਨੀ ਆ।
Then where is Kasol?
Kasol ਹੈਗਾ ਉਹ ਮਨਾਲੀ ਵਾਲੀ ਸਾਈਡ,
ਕਸੌਲੀ ਵੀ ਲਾ ਕੇ ਚਲੋ।
ਲੈ
ਆਹ ਸੀ ਚਾਚੂ ਹੁਣੀ।
ਮਨੀਕਰਨ ਜਾਣਾ ਹੋਵੇ।
ਲੋ, ਚਾਚੂ ਹੁਣੀ ਵੀ ਆ ਗਏ ਬਾਈ ਜੀ।
ਇਧਰ ਜਗ੍ਹਾ ਛੱਡ ਦੋ, ਇੱਥੇ ਲਾ ਲੈਂਦੇ ਹਾਂ। ਬਸ ਆ ਗਈ। ਚਲੋ, ਠੋਕ ਦੇਣੀ ਇੱਥੇ ਆ ਕੇ। ਬਸ ਕਰ, ਬਸ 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 ਬਸ,
ਹਾਂਜੀ ਅਮਾ,
ਕਿਉਂ?
ਵੱਜ ਜਾਣੀ ਏ ਪਿੱਛੇ ਵੱਜ।
ਬਥੇਰੀ ਜਗ੍ਹਾ ਪਈ ਹੈ।
ਬਥੇਰੀ ਜਗ੍ਹਾ ਯਾਰ।
ਬਸ ਬਈ ਬਸ।
ਜਾਣ ਦੋ, ਜਾਣ ਦੋ, ਜਾਣ ਦੋ, ਬਸ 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 ਬਾਬਾ, ਬਸ ਬਸ।
ਇਹ ਲਾ।
ਬਾ ਦੇ ਡਬਲ ਡਬਲ ਕਲਿੱਕ ਹੋਣਾ।
ਜਦੋਂ ਪਤਾ ਲੱਗੇ ਕਿ ਬਸ ਥੋੜਾ ਜਿਹਾ ਹੀ ਰਹਿ ਗਿਆ ਠੁਕਣ ਤੋਂ, ਉਦੋਂ ਲਾਵੇ ਬੰਦਾ। ਪਾਪਾ, ਪਰਚੀ ਜੀ ਸੰਭਾਲੋ, ਮੰਗਣਗੇ ਫਿਰ ਬਾਅਦ ਚ, ਇੱਥੇ ਰੱਖ ਦੋ।
ਆਹੋ, ਗੱਡੀ 'ਚ ਰੱਖ ਦੋ।
ਆ ਮੰਮਾ ਦੇ ਪਰਸ ਚ ਪਾਤੀ ਮੈਂ ਪਾਪਾ ਗੱਡੀ ਚਾਬੀ।
ਚਲੋ, ਤੇ ਮੇਰਾ ਮੋਬਾਈਲ ਲੈ ਲਿਆ।
ਲੋ ਗਾਇਜ਼, ਆਪਣੀ ਦੂਸਰੀ ਬਾਟੀ ਵੀ ਆ ਗਈ
ਜਮੀ ਸਿਰੇ ਤੇ ਆ ਗਿਆ ਆਪਾਂ ਤਾਂ। ਹੋਰ ਜਮਾ ਉੱਤੇ ਸਿਖਰ ਰੋਡ ਰੋਡ ਇੱਥੇ ਦੇਖਦੇ ਹਾਂ, ਪੁੱਛਦੇ ਹਾਂ ਇੱਧਰ ਜਾਣਾ।
ਬਸ ਕਰ ਲਾ ਮੈਂ। ਪਹਿਲਾਂ ਤਾਂ ਇਹ ਦੇਖ ਲਓ ਵੀ, ਪਹਿਲਾਂ ਦੇਖ ਲਓ ਵੀ ਤੁਹਾਨੂੰ ਕਸੌਲੀ ਵਧੀਆ ਲੱਗਦਾ ਹੈ, ਰਹਿਣ ਦਾ ਹੈ
ਹੂੰ, ਬਸ ਕਰ। ਪਹਿਲਾਂ ਦੇ ਲਈਏ ਸਮਾਨ ਨਾ ਚੱਕੋ।
ਹੈ।
ਕੋਈ ਮਸਲਾ ਉਹਦੇ ਨਹੀਂ।
ਹੂੰ
ਦੇਖ, ਸਵੇਰੇ ਪਤਾ ਲੱਗੂਗਾ, ਹੁਣ ਤਾਂ ਪਾਉਣਗੇ।
ਉਹ ਨਹੀਂ ਤਾਂ ਫਿਰ ਲੰਘ ਕੋਈ ਚੱਕਰ ਨਹੀਂ, ਫਿਰ ਸਵੇਰੇ ਆਪਾਂ ਉੱਥੇ ਪਹੁੰਚ
ਠੰਡ ਲੱਗ ਰਹੀ ਹੈ ਰੋਡ।
ਪਤਾ ਲੈਟ ਕਾ ਚੱਲਣ ਦੀ ਗੱਡੀ ਦੀ।
ਇਹ ਤਾਂ ਊਂ ਵੀ ਆਟੋਮੈਟਿਕ ਹੋ ਗਿਆ ਅੱਗੇ।
ਅਸੀਂ ਬੜੇ ਨਹੀਂ।
ਆਪਾਂ ਆਏ ਤੇ ਕਿੰਨੇ ਲੋਕ ਆ ਗਏ? ਜਦੋਂ ਅਸੀਂ ਆਏ ਸੀ ਨਾ, ਕੋਈ ਗੱਡੀ ਨਹੀਂ ਸੀਗੀ।
ਹੋਰ ਕੋਈ ਵੀ ਨਹੀਂ ਉਤਾਰ, ਕਹਿੰਦੇ ਸਾਰੇ ਲੋਕ ਤੁਰ ਗਏ।
ਚਲੋ ਬਈ, ਰੋਟੀ ਰੋਟੀ ਲੈਣੀ ਨਹੀਂ ਕਿਸੇ
ਫਤਿਹ, ਤੁਸੀਂ ਲੈਣਾ।
ਥੱਕ ਗਿਆ ਹੈ?
ਪਤਾ ਤਾਂ ਪਹਿਲਾਂ ਵੀ ਆਇਆ ਹੋਇਆ ਨਾ, ਮੀਤ ਵੀ ਆਇਆ ਹੋਇਆ ਨਾ ਪਹਿਲਾਂ।
ਥੱਕ ਗਿਆ ਤੂੰ ਹੈ?
ਹਾਂ, ਮੈਂ ਹਾਂ ਤੁਹਾਡੇ ਨਾਲ ਹੀ ਆਇਆ ਸੀ।
ਗੱਡੀ ਥੋੜੀ ਨਾਲ ਲਾ ਕੇ ਲਾ ਤੈਨੂੰ ਤਾਂ ਕਹਿ ਰਿਹਾ ਮੈਂ ਲਾਈ ਤੂੰ ਕਹਿ ਰਿਹਾ ਆਇਆ ਨਾਲ।
ਉਦੋਂ ਕਿੱਥੇ ਰੁਕੇ ਸੀ ਤੁਸੀਂ? ਤੂੰ ਕਹਿੰਦੀ ਅਸੀਂ ਮੁੜ ਕੇ ਤੇ ਸਵੇਰੇ ਆਏ, ਹੁਣ ਸ਼ਾਮੀ ਮੁੜੇ। ਰਾਤ ਨੂੰ ਫਿਰ ਵੀ
ਅਰੇ ਕੋਈ ਨਹੀਂ, ਹਾਂ,
ਚਲੋ ਕੋਈ ਨਾ, ਠੀਕ ਹੈ, ਆ ਜਾਓ ਯਾਰ, ਇੰਨਾ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਫਤਿਹ ਵਾਸਤੇ ਅਸੀਂ ਨੇ ਆ ਚੀਜ਼ ਲੈ ਕੇ ਦਿੱਤੀ ਹੈ ਤੇ ਇਹਦੇ ਦਾ ਇਹਦਾ ਫੰਕਸ਼ਨ ਬਹੁਤ ਅੱਛਾ ਹੈ।
ਫਤਿਹ ਨੇ
ਇੱਕ ਤਾਂ ਸਰਦੀ ਜਿਹੜੀ ਲੱਗਦੀ ਨਹੀਂ ਲੱਗਦੀ ਨਹੀਂ। ਜੇ ਅਸੀਂ ਫਤਿਹ ਨੂੰ ਬੁਲਾਵਾਂਗੇ ਨਾ, ਫਤਿਹ,
ਆਇਓ ਪਾ।
ਫਤਿਹ ਸੁਣਦਾ ਨਹੀਂ? ਫਤਿਹ, ਫਤਿਹ ਦੇਖ ਰਿਹਾ ਨਾਲ ਨਾਲ ਦੇਖ। ਫਤਿਹ, ਹਾਂਜੀ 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 ਹਾਂਜੀ, ਕੀ ਕਹਿ ਰਹੇ ਤੁਸੀਂ?
ਮੰਮਾ ਹੁਣੀ ਆ ਗਏ ਤੇ ਆਪਾਂ ਇੱਥੇ ਬੈਠੇ ਸੀ ਕਿ ਮੰਮਾ ਹੁਣੀ ਸ਼ਾਪਿੰਗ ਕਰਕੇ ਆਏ ਨੇ ਡਾਈਨਿੰਗ ਟੇਬਲ ਦਾ।
ਕੀ ਹੈ?
ਆਹ ਆ ਗਿਆ ਆਪਣਾ ਸਿੱਧੂ।
ਆਹ ਆ ਗਿਆ ਆਪਣਾ ਸਿੱਧੂ ਤੇ ਇਹ ਹੈਗੇ ਨੇ ਮੋਮੋਜ਼। ਕਿਵੇਂ ਦਾ ਆਪਾਂ ਸਿੱਧੂ? ਮੈਂ ਵੀ ਟੇਸਟ ਕਰਾਂ।
ਆ ਤੁਸੀਂ
ਮਾਸੀ ਨਾਲ ਤਾਂ ਲੈ ਲੈ।
ਆ ਤੁਸੀਂ ਲੈ ਲਿਆ ਹੈ ਜਿਹੜਾ।
ਕੰਨ ਥਰਦੇ ਹੀ ਬਹੁਤ ਆ, ਅਸੀਂ ਤਾਂ ਉਹੀ ਆ ਗਏ।
ਅੱਛਾ, ਤੇ ਲਓ ਜੀ, ਇਹਨਾਂ ਨੇ ਆਪਣੇ ਆਪਣੇ ਕੰਨ ਟਕਣ ਵਾਲੇ ਆ ਲੈ ਲਏ ਹੇਅਰ ਬੈਂਡ ਜੇ।
ਲੈ ਲਿਆ, ਚਲ ਮਾਸੀ ਦਾ ਹੈ। ਕਿਰਨ ਵਾਸਤੇ ਆਪ ਵਿਚਾਰੀ ਦਾ ਇਹ ਤਾਂ ਸਰਨਾ ਨਹੀਂ ਕਿਰਨ ਦਾ।
ਲੈ ਲਓ, ਲੈ ਲਓ ਕਿਰਨ ਵਾਸਤੇ।
ਇਹ ਟੋ- ਟੋਪੀ ਲੈ ਲਓ ਅਮਨ, ਜਰਾਬਾਂ
ਜਾਂ ਜਰਾਬਾਂ। ਤੇ ਲਓ ਜੀ, ਅਸੀਂ ਨੇ ਇੱਥੇ ਸਿੱਧੂ ਸਿੱਧੂ ਤੇ ਹੋਰ ਜਿੰਨਾ ਫੂਡ ਫਾੜਾ ਜਾਂ ਟਰਾਈ ਕਰ ਲਿਆ ਆਪਾਂ ਨੇ।
ਫਿਰ ਹੋਰ ਕੀ
ਹੁਣ ਆਪਾਂ ਚੱਲੇ ਆ ਵਾਪਸ ਘਰਾਂ ਨੂੰ। ਹੋਟਲ 'ਚ ਅਸੀਂ ਨਹੀਂ ਰੁਕਾਂਗੇ ਕਿਉਂਕਿ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਸਵੇਰੇ ਫੇਰ ਭਾਜੜ ਹੋਣੀ ਹੈ। ਤੇ ਆਪਾਂ ਨੇ ਕਸੌਲੀ ਘੁੰਮਣਾ ਸੀ, ਘੁੰਮ ਲਏ। ਤੇ ਆਹ ਥੋੜ੍ਹਾ ਬਹੁਤਾ ਸਮਾਨ ਲੈ ਰਹੇ ਨੇ ਤੇ ਇਹਨਾਂ ਨੂੰ ਸਮਾਨ ਲੈ ਲੈਣ ਦਿਓ ਤੇ ਫਿਰ ਆਪਾਂ ਚੱਲਦੇ ਹਾਂ। ਗਰਮ ਜਲ
ਗਲਵਸ ਲੈ ਲਈ ਕਿਰਨ ਨੂੰ।
ਮੈਂ ਕਿਹਾ ਜਰਾਬਾਂ ਲਓ ਯਾਰ।
ਕਿਰਨ ਵਾਸਤੇ ਜਰਾਬਾਂ ਵਿਚਾਰੀ ਦੀਆਂ ਗਿੱਲੀਆਂ ਹੋ ਜਾਣੀ।
ਹਾਂ ਹਾਂ ਬਈ,
ਗੁੰਡੇ ਲੱਗਣ ਡਏ ਉਹ ਗੁੰਡੇ।
ਇਹ ਤਾਂ ਸ਼ੋਲੇ ਫਿਲਮਾਂ ਠਾਕੁਰ ਲੱਗ ਰਿਹਾ ਮੈਨੂੰ ਲੱਗਦਾ।
ਨਾਇਕ
ਠਾਕੁਰ, ਇਹ ਹਾਥ ਮੇ ਦੇ ਦੇ ਠਾਕੁਰ, ਮੈਂ ਨਹੀਂ
ਗੱਬਰ ਗੱਬਰ।
ਖਲਨਾਇਕ ਹੂੰ ਮੈਂ।
ਦਿੰਦਾ।
ਮੈਂ ਨਹੀਂ ਦਿੰਦਾ ਪਾਪਾ ਨੂੰ। ਪਾਪਾ ਕਹਿੰਦੇ। ਤੇ ਲਓ, ਇਹਨਾਂ ਨੇ ਕਿਹਾ ਸੀ ਵੀ ਰਹਿਣਾ, ਹੁਣ ਰਹਿ ਕੋਈ ਰਿਹਾ ਨਹੀਂ ਹੈਗਾ।
ਤੇ ਅਸੀਂ ਚੱਲੇ ਹੁਣ ਜੀ ਵਾਪਸੀ। ਤੇ ਅਸੀਂ ਪਹਿਲਾਂ ਹੋਟਲ ਬੁੱਕ ਕਰਾਉਣ ਲੱਗੇ ਸੀਗੇ, ਪਰ ਅੱਛਾ ਹੋਇਆ ਆਪਾਂ ਹੋਟਲ ਨਹੀਂ ਬੁੱਕ ਕਰਾਇਆ, ਸਵੇਰੇ ਜਾਣ ਦੀ ਫੇਰ ਟੈਨਸ਼ਨ ਰਹਿਣੀ ਸੀ। ਕੋਈ ਲੰਘ ਜਾਂਦੇ। ਹਾਂ
ਵਧੀਆ ਕੀਤਾ ਹਜੇ ਹੋਟਲ ਨਹੀਂ ਬੁਕਿੰਗ ਕਰਾਈ, ਕਿਉਂਕਿ ਆਪਣੀ ਹੀ ਰਾਤ ਆ, ਚਾਹੇ ਅਸੀਂ ਦੋ ਵਜੇ ਪਹੁੰਚੀ, ਆਪਣੇ ਘਰੇ ਜਾ ਕੇ ਰਿਲੈਕਸ, ਸਵੇਰੇ ਫੇਰ ਉਹੀ ਕੰਮ। ਬਸ ਤੁਹਾਨੂੰ ਸਾਡੇ ਨਾ ਫੂਡ ਵਲੌਗ ਐਵੇਂ ਹੀ ਮਿਲਿਆ ਕਰਨਗੇ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਲੈ ਪੁੱਤ,
ਹੂੰ ਬਹਿ ਜਾਓ।
ਮਾਮਾ ਪਿੱਛੇ ਗੋ, you go ਪਿੱਛੇ।
ਆ ਜਾ ਪ੍ਰਨੀਤ, ਆ ਜਾ।
ਆਏ ਔਨ ਗਾਣੇ। ਮਾਮਾ you go ਪਿੱਛੇ, you go back ਉੱਪਰ ਫॉर ਮੀ। ਪਿੱਛੇ ਚਲੋ ਫਤਿਹ ਖੋਲੀ।
ਪਿੱਛੇ ਜਾਓ। ਹਾਂ, ਤੁਸੀਂ ਦੋਨੇ ਸਮਾਨ ਨਾ ਤੋੜ ਨਾ ਲਿਓ।
ਨਹੀਂ ਤੋੜਦੇ ਪਾਉ।
ਮੰਮਾ ਨੂੰ ਪਿੱਛੇ ਬਿਠਾ ਦੇ ਯਾਰ, ਡਰ- ਡਰਦੀ ਬਹੁਤ ਹੈ ਇਹ।
ਸਹੀ ਗੱਲ ਹੈ, ਮੰਮਾ ਬਾਰ ਬਾਰ ਟੌਂਟ ਮਾਰੀ ਜਾਂਦੇ ਨੇ ਪਾਪਾ ਨੂੰ, ਤਾਂ ਹੀ ਪਾਪਾ।
ਵਾਹਿਗੁਰੂ ਸੱਚੇ ਪਾਤਸ਼ਾਹ, ਖੜ ਜਾਓ, ਰੱਬ ਦਾ ਨਾਮ ਲੈ ਕੇ ਚੱਲੋ। ਚਲੋ ਗਾਇਸ, ਅਸੀਂ ਨਿਕਲ ਚੱਲੇ ਹਾਂ ਕਸੌਲੀ ਤੋਂ।
ਜਾ ਵੀ ਕਿ ਮੈਂ ਜਗਾਰਾ ਬੋਲੂ ਹੁਣ,
ਬਸ ਕਸੌਲੀ ਅਸੀਂ ਘੁੰਮ ਲਿਆ, ਇੰਜੋਏ ਕਰ ਲਿਆ, ਬੱਚਿਆਂ ਨੇ ਇੰਜੋਏ ਕਰ ਲਿਆ।
ਤੇ
ਮੈਂ ਜਗਾਰਾ ਕਰੂੰ।
ਹਾਂਜੀ
ਜਿਹੜੇ ਮੈਂਬਰ ਕਹਿੰਦੇ ਸੀ ਅਸੀਂ ਆਉਣ ਲੱਗੇ ਉੱਥੋਂ ਆਵਾਂਗੇ, ਹੁਣ ਜਿਹੜੇ ਪਿੱਛੇ ਆ ਗਏ ਨੇ ਸਾਡੇ ਨਾਲ, ਕਿਉਂਕਿ ਇਹ ਸਾਡੇ ਨਾਲ ਦਲੇਰੀ ਨਾਲ ਰਹਿੰਦੇ ਨੇ ਤੇ ਅਸੀਂ ਵੀ ਇਹਨਾਂ ਨਾਲ ਦਲੇਰ
ਹਾਂ, ਅਸਲੀ ਬੰਦੇ ਦਾ ਹੋਣਾ ਇਹਨੇ।
ਪਾਪਾ, ਹੁਣ ਮੈਂ ਜਗਾਰਾ ਲਾਉਂਗਾ, ਸਾਰੇ ਸਤਿ ਸ਼੍ਰੀ ਅਕਾਲ ਬੋਲਣਾ।
ਬਣੇ ਨੇ। ਹਾਂ ਪੁੱਤ, ਹਾਂ।
ਹਾਂ ਹਾਂ, ਬੋਲੋ, ਲਾਓ।
ਬੋਲੇ ਸੋਨਹਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖੜ ਜਾਓ ਯਾਰ, ਕੁਲਵਿੰਦਰ ਨੇ ਗੱਡੀ ਲਾ ਕਿੱਥੋਂ ਕੱਢੀ ਆ?
ਉਹ ਦੇਖ,
ਖਤਰੋਂ ਕੇ ਖਿਲਾੜੀ।
ਤੇ ਚਲੋ ਗਾਇਸ, ਤੁਸੀਂ ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਨਾਲ, ਜਾਂ ਇਹੀ ਵਲੌਗ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ।
ਨਵੀਂ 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 ਕਲੈਕਸ਼ਨ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਵੀਂ ਕਲਾ। ਸਤਿ ਸ਼੍ਰੀ ਅਕਾਲ ਜੀ। ਪਰੇ ਰੱਖੋ ਯਾਰ। ਚਲੋ ਜੀ, ਕਿ ਹੁਣ ਤਾਂ ਗੱਡੀ ਲੱਥਦੀ ਜਾਣੀ ਹੈ ਨਾ।
ਪਰਵਿੰਦਰ ਨੇ ਮੂਹਰੇ ਲਾ ਲਈ, ਹੁਣ ਕਹਿੰਦਾ ਮੈਂ ਮੂਹਰੇ ਰਹੂੰਗਾ।
ਹਾਂ, ਹਜੇ ਆਪਾਂ ਰਾਹ 'ਚ ਖੜਨਾ ਕਿਤੇ, ਜਦੋਂ ਭੁੱਖ ਲੱਗੀ ਖਾਣਾ ਕੁਛ ਆਪਾਂ ਨੇ।
ਉਹਨੂੰ ਕਹ ਹਾਂ, ਉਹ ਤਾਂ ਫਿਰ ਥੱਲੇ ਚੰਡੀਗੜ੍ਹ ਤੋਂ ਤਾਂ ਅੰ- ਜਦੋਂ ਚੰਡੀਗੜ੍ਹ ਤੋਂ ਅੱਗੇ ਚਲੇ ਗਏ ਨਾ ਜੀਰਕਪੁਰ ਤੋਂ, ਉੱਥੇ ਕੋਈ ਢਾਬਾ ਦੇਖਾਂਗੇ।
ਮੈਂ ਤਾਂ ਮੋਮੋਜ਼ ਹੀ ਖਾਦੇ, ਚਾਹ ਪੀਤੀ। ਹੂੰ ਠੀਕ। ਚਲੋ ਗਾਇਸ, ਟਾਈਮ ਹੋ ਗਿਆ
ਪੌਣੇ ਬਾਰਾਂ,
ਪੌਣੇ ਬਾਰਾਂ ਦਾ ਟਾਈਮ ਹੋ ਗਿਆ ਤੇ ਆਪਾਂ ਚੱਲੇ ਸੀ ਉੱਥੋਂ, ਮੈਨੂੰ ਲੱਗਦਾ ਪੌਣੇ ਕੁ ਨੌ ਵਜੇ ਆਪਾਂ ਚੱਲੇ ਸੀ ਕਸੌਲੀ ਤੋਂ। ਪੌਣੇ ਬਾਰਾਂ ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਗਏ ਜੀ ਭਵਾਨੀਗੜ੍ਹ। ਤੇ ਸਾਡੀ ਪਿੱਛੇ ਜਿਹੜੀ ਬੱਚਾ ਪਾਰਟੀ ਹੈ, ਉਹ ਸਾਰੀ ਸੁੱਤੀ ਪਈ ਹੈ, ਹਨੇਰਾ ਭਾਵੇਂ ਆਉਂਦਾ ਹੋਵੇ। ਚਲੋ ਜੀ, ਪੌਣੇ ਬਾਰਾਂ ਦਾ ਟਾਈਮ ਹੋ ਗਿਆ ਤੇ ਆਪਾਂ ਪੌਣੇ ਕੁ ਨੌ ਵਜੇ ਚੱਲੇ ਸੀ ਆਪਾਂ ਕਸੌਲੀ ਤੋਂ, ਤੇ ਹੁਣ ਟਾਈਮ ਪੌਣੇ ਬਾਰਾਂ ਵੱਜ ਗਏ ਨੇ ਤੇ ਆਪਾਂ ਪਹੁੰਚ ਗਏ ਜੀ ਭਵਾਨੀਗੜ੍ਹ। ਤੇ ਪਿੱਛੇ ਜਿੰਨੇ ਸਾਡੇ ਬੱਚੇ ਨੇ, ਉਹ ਸਾਰੇ ਸੁੱਤੇ ਹੋਏ ਨੇ ਤੇ ਆਪਾਂ ਅੱਧ ਕੱਚੀ ਜਿਹੀ ਨੀਂਦ ਆ, ਹਜੇ ਜ਼ਿਆਦਾ ਉਹ ਨਹੀਂ, ਕਿਉਂਕਿ ਹਜੇ ਕੁਛ ਇਹਨਾਂ ਨੇ ਖਾਧਾ ਵੀ ਨਹੀਂ ਤੇ ਇਹ ਕਹਿ ਰਹੇ ਰੋਟੀ ਖਾਈਏ ਕਿ ਨਾ ਖਾਈਏ, ਡਬਲ ਮਾਈਂਡਡ ਜਿਹੇ ਹੋਏ ਪਏ ਨੇ।
ਅੱਧ ਕੱਚੀ ਨੀਂਦ ਚ।
ਤੇ ਅਸੀਂ ਦੇਖਦੇ ਅੱਗੇ ਜੋ ਕਿ ਸਾਨੂੰ ਢਾਬਾ ਢੂਬਾ ਮਿਲਿਆ ਤੇ ਥੋੜਾ ਬਹੁਤਾ ਖਾ ਲਾਂਗੇ। ਤੇ ਬਾਕੀ ਖੁੱਲੇ ਹੁੰਦੇ ਨੇ ਢਾਬੇ ਵਾਲਿਆਂ ਨੂੰ, ਟਰੱਕਾਂ ਵਾਲੇ ਵਿਚਾਰੇ ਹਨੇਰੇ ਸਵੇਰੇ ਹੁੰਦੇ ਨੇ, ਹੁਣ ਉਹ ਤਾਂ ਖੁੱਲੇ ਹੀ ਹੋਣਗੇ ਨਾ।
ਬਾਰਾਂ ਵਜੇ ਕਿਹੜਾ ਢਾਬਾ ਖੁੱਲ੍ਹਾ ਹੋਣਾ? ਟਰੱਕਾਂ ਵਾਲੇ ਵੀ ਅੱਠ ਨੌ ਵਜੇ ਰੋਟੀ ਆਪਣੀ ਖਾ ਜਾਂਦੇ ਕੋਈ ਢਾਬਾ ਢੂਬਾ ਦੇਖ ਕੇ।
ਚਲੋ ਆਹ ਤਾਂ ਖੁੱਲੇ ਹੋਣਗੇ ਫਿਰ ਦੂਜੇ ਮੈਕਡੀ ਡੋਨਲਡ ਡੂਨਲਡ ਮੈਕਡੋ।
ਉਹ ਹੁਣ ਤਾਂ ਕਿਹੜਾ ਹੋਊਗਾ, ਹੁਣ ਤਾਂ ਆਪਾਂ ਸੁਨਾਮ ਵਾਲੇ ਰੋਡ ਤੇ ਚੜ ਜਾਂਗੇ।
ਅੱਛਾ ਹਾਂ, ਚਲੋ ਕੋਈ ਨਾ, ਦੇਖਦੇ ਅੱਗੇ ਜਾ ਕੇ।
ਉਹ ਸਾਹਮਣੇ ਲਾਈਟਾਂ ਦੇਖ ਕੇ ਐਂ ਲੱਗ ਰਿਹਾ ਜਿਵੇਂ ਸ਼ਾਵਰ ਚੱਲ ਰਹੇ ਹੁੰਦੇ ਨੇ।
ਧੁੰਦ ਪੈ ਗਈ ਨਾ ਉੱਥੇ, ਧੁੰਦ ਨਹੀਂ ਸੀ ਬਿਲਕੁਲ ਵੀ ਕਸੌਲੀ, ਪੂਰਾ ਧੁੰਦ ਨਹੀਂ ਸੀ ਹੈਗੀ, ਪੂਰਾ ਵੀ ਧੁੰਦ ਨਹੀਂ ਹੈਗੀ, ਐਂ ਲੱਗਦਾ ਸੀ ਨਾਰਮਲ। ਜਦੋਂ ਅਸੀਂ ਇੱਧਰ ਪੰਜਾਬ ਐਂਟਰ ਕੀਤੇ, ਮੈਂ ਕਿਹਾ ਜਦ ਦੇਖੀ ਧੁੰਦ, ਮੈਂ ਕਿਹਾ ਧੁੰਦ ਸ਼ੁਰੂ ਹੋ ਗਈ ਹੈ। ਤੇ ਬਾਕੀ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ। ਇਹਨੂੰ ਆਪਾਂ ਵਲੌਗ ਨੂੰ ਇੱਥੇ ਹੀ ਖਤਮ ਕਰ ਦਾਂਗੇ ਤੇ ਦੂਜਾ ਆਪਾਂ ਘਰ ਜਾ ਕੇ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਸਾਰੇ ਹੈਂ ਘਰੇ ਜਾ ਕੇ ਚਾਹ ਚੂ ਪੀਂਦੇ ਆ, ਜੇ ਨਾ ਕੁਛ ਮਿਲਿਆ ਤਾਂ ਘਰੇ ਜਾ ਕੇ ਦੁੱਧ 'ਚ ਪੱਤੀ ਪਾ ਕੇ ਪੀ ਲਾਂਗੇ, ਠੀਕ ਹੈ ਜੀ। ਤੇ ਆਹ ਅੱਜ ਅਸੀਂ ਜਿਹੜੇ ਸਿਰ ਤੇ ਪਾਏ ਹੋਏ ਨੇ, ਉੱਥੋਂ ਸ਼ਾਪਿੰਗ ਕੀਤੀ ਹੈ ਅਸੀਂ। ਇਹ ਵੀ ਅਸੀਂ ਐਂ ਹੀ ਤੁਰ ਗਏ ਤੇ ਬਾਅਦ ਚ ਉੱਥੇ ਜਦੋਂ ਕੰਨਾਂ ਜਿਹਾਂ ਨੂੰ ਠੰਡ ਲੱਗੀ ਤੇ ਅਸੀਂ ਇਹ ਕੈਪ ਵੇਂਦੇ ਫਿਰੀਏ ਕਿ ਕੈਪ ਲੈ ਲੈਂਦੇ ਆ, ਕੈਪ ਲੈ ਲੈਂਦੇ ਆ। ਫਿਰ ਸਾਨੂੰ ਆਹ ਦਿਖੇ ਕਿ ਆਹ ਚੀਜ਼ ਨਾ ਕਵਰ ਹੋ ਜਾਂਦੀ ਵਧੀਆ, ਠੰਡ ਢੱਕੀ ਜਾਂਦੀ ਕੰਨਾਂ ਦੀ। ਤੇ ਫਿਰ ਅਸੀਂ ਮੈਂ ਸਿੰਗਲ ਰੋਡ ਆ ਗਿਆ ਤਾਂ ਹੁਣ ਧੁੰਦ ਜ਼ਿਆਦਾ ਵੱਧਦੀ ਜਾ ਰਹੀ ਹੈ, ਦੇਖੋ
ਧੁੰਦ ਦੇਖ, ਸਿੰਗਲ ਰੋਡ ਵੀ ਆ ਗਿਆ ਸਾਨੂੰ ਅੱਗੇ।
ਥੋੜੇ ਟਾਈਮ 'ਚ ਲੱਗਣਾ ਸਰਕਾਰ ਸੀ ਚੰਨੀ ਦੀ।
ਕੈਮਰੇ 'ਚ ਸਾਫ਼ ਦਿਖ ਰਿਹਾ। ਤੇ ਬਾਕੀ ਨਾ ਅਸੀਂ ਆਹ ਜਿਹੜੇ ਲਏ ਨੇ ਚਾਰਾਂ ਵਾਸਤੇ, ਗਗਨ ਵਾਸਤੇ, ਮੇਰੇ ਵਾਸਤੇ, ਅਮਨ ਵਾਸਤੇ, ਦਮਨ ਵਾਸਤੇ, ਸਾਰਿਆਂ ਵਾਸਤੇ ਇਹ ਲੈ ਲਈ ਇੱਕੋ ਤਰ੍ਹਾਂ ਦੀ ਕਿ ਕੋਈ ਰੁੱਸ ਨਾ ਜਾਏ, ਮੈਂ ਉਹਨੇ ਆਹ ਲੈ ਲਿਆ ਤੇ ਉਹਨੇ ਆਹ, ਬਸ ਕਲਰ ਆਪਾਂ ਨੇ ਅਲੱਗ-ਅਲੱਗ ਲੈ ਲਏ ਨੇ। ਤੇ
ਉਹ ਲੱਗ ਰਹੇ ਯੂਪੀ ਵਾਲੇ,
ਆਪਾਂ ਯੂਪੀ ਵਾਲੇ ਹੀ ਆ।
ਉਹਨਾਂ ਨੇ ਵੀ ਇਹੀ ਕੁਝ ਪਾਇਆ।
ਹੌਲੀ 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 ਹੌਲੀ, ਪਤਾ ਨਹੀਂ।
ਹਾਏ, ਹਲੇ ਆਪਾਂ ਇੱਥੇ ਹੀ ਪਹੁੰਚੇ ਆ ਯਾਰ।
ਹੋਰ ਥੱਕ ਗਏ ਬੱਚੇ ਵਿਚਾਰੇ। ਹੁਣ ਜੇ ਥੱਕੇ ਆ, ਪਹਿਲਾਂ ਤਾਂ ਨਹੀਂ ਥੱਕੇ।
ਨਹੀਂ, ਮੈਨੂੰ ਮੈਨੂੰ ਲੌਂਗ ਡਰਾਈਵ ਵਧੀਆ ਲੱਗਦੀ ਹੈ ਜੇ ਗੱਡੀ ਵਧੀਆ ਹੋਵੇ।
ਲੌਂਗ ਡਰਾਈਵ ਵਧੀਆ ਲੱਗਦੀ, ਚਲ ਠੀਕ। ਗੱਡੀ ਬੇਕਾਰ ਆਪਣੀ ਹਨਾ।
ਨਾ ਨਾ, ਵਧੀਆ ਹੈ।
ਗੱਡੀ ਘੈਂਟ ਹੈ ਜਿਹੜੀ ਉਰੇ ਤੱਕ ਲੈ ਆਈ।
ਲੋ ਜੀ, ਧੁੰਦ ਵੱਧਦੀ ਜਾ ਰਹੀ, ਧੁੰਦ ਵੱਧਦੀ ਜਾ ਰਹੀ ਤੇ ਆਪਾਂ ਹੁਣ ਘਰੇ ਪਹੁੰਚ ਗਏ, ਤੁਹਾਨੂੰ ਮਿਲਾਂਗੇ, ਠੀਕ ਹੈ ਜੀ। ਤੇ ਲੋ ਜੀ, ਦੇਖੋ ਇੱਥੇ ਧੁੰਦ ਬਹੁਤ ਜ਼ਿਆਦਾ ਹੋ ਗਈ, ਇੱਥੇ ਕੁਝ ਵੀ ਨਹੀਂ ਦਿਖ ਰਿਹਾ। ਆ ਕੈਮਰੇ ਨਾਲ ਤਾਂ ਤੁਹਾਨੂੰ ਮਾੜਾ ਮੋਟਾ ਦਿਖ ਰਿਹਾ, ਜਮਾ ਹੀ ਨਹੀਂ ਦਿਖ ਰਿਹਾ। ਸਾਡੀਆਂ ਗੱਡੀਆਂ ਦੋਨੇ ਅੱਗੇ ਪਿੱਛੇ ਹੀ ਨੇ। ਪਿਛਲੀ ਗੱਡੀ ਵੀ ਅਮਨ ਹੋਰਾਂ ਦੀ ਸਾਡੇ ਪਿੱਛੇ ਆ। ਕੈਮਰੇ 'ਚ ਦੇਖੋ ਮਾੜਾ ਮੋਟਾ ਕਈ ਵਾਰ ਦਿਖਦਾ, ਨਹੀਂ ਤੇ ਜਮਾ ਹੀ ਨਹੀਂ ਦਿਖਦਾ ਹੈਗਾ।
ਕੀ ਆ ਗਿਆ ਅੱਗੇ?
ਅੱਗੇ ਕੁਛ ਨਹੀਂ ਆ ਰਿਹਾ, ਉਹ ਇੱਕ ਲਾਈਟਾਂ ਜਗਣੀਆਂ, ਢਾਬਾ ਢੁੱਬਾ ਹੋਣਾ ਕੋਈ, ਵੈਸ਼ਨੋ ਢਾਬਾ ਆ ਗਿਆ।
ਝਨੇੜੀ ਆ ਗਿਆ।
ਪਹੁੰਚ ਜਾਣਾ ਹੌਲੀ ਹੌਲੀ ਬਸ। ਐ
ਗੋਗੀ ਵੈਸ਼ਨੋ ਢਾਬਾ।
ਲੋ ਗਾਇਜ਼, ਟਾਈਮ ਹੋ ਚੱਲਾ ਪੌਣੇ ਇੱਕ ਵਜੇ ਦਾ ਤੇ ਆਪਾਂ ਘਰੇ ਪਹੁੰਚ ਗਏ ਆ। ਗਗਨ ਨੇ ਗੇਟ ਗੂਟ ਖੋਲਤਾ। ਓਏ ਹੋਏ ਹੋਏ, ਮੈਨੂੰ ਨਾ ਅਵਤਾਰ ਧਿਆਨ ਨਾਲ, ਮੈਨੂੰ ਤਾਂ ਡਰ ਲੱਗਦਾ।
ਤੂੰ ਡਰਿਆ ਨਾ ਕਰ ਤੂੰ। ਹੁਣ ਮੈਂ ਬੈਠਾ ਨਾ ਫਿਰ ਵੀ ਆ ਲੈ।
ਬੈਠਾ ਨਾ ਫਿਰ ਵੀ। ਚਲੋ ਜੀ, ਸਾਰਿਆਂ ਨੂੰ ਨਵੇਂ ਵਲੌਗ ਤੁਹਾਡਾ welcome ਆ।
ਉਹ
ਤੇ ਫਤਿਹ ਗਾਣੇ ਗਾ ਰਿਹਾ। ਕਿਹੜੇ ਫਤਿਹ ਬੋਲੀ? ਗਲਤ ਹੋ ਗਿਆ ਸੀ। ਲਓ ਜੀ, ਅੱਜ ਧੁੱਪ ਨਿਕਲ ਗਈ ਆਪਣੇ ਤੇ ਅਸੀਂ ਵੀ ਲੱਗਿਆ ਕੱਪੜੇ ਕੁੱਪੜੇ ਧੋਣ। ਪਰਨੀਤ ਨੇ ਜਿਹੜੀ ਲੋਈ ਲਿਆਂਦੀ ਸੀ ਉੱਥੋਂ ਕਸੌਲੀ ਤੋਂ, ਤੇ ਕਹਿੰਦਾ ਮੰਮਾ ਧੋ ਕੇ ਦੇ, ਉਹ ਚ ਸਮੈਲ ਬੜੀ ਗੰਦੀ ਆਉਂਦੀ ਹੈ। ਤੇ ਮੈਂ ਇਹਨੂੰ ਧੋਨੇ ਆ, ਮੈਂ ਧੁੱਪ ਨਿਕਲੀ, ਆਪਾਂ ਧੋ ਦਿੰਦੇ ਆ ਕੱਪੜੇ ਸਾਰੇ। ਉਹਦੇ ਆਪਣਾ ਲਹਿੰਗਾ ਤਿਆਰ ਹੋਇਆ, ਕਿੱਡਾ ਘੈਂਟ। ਤੁਸੀਂ ਐਵੇਂ ਦਾ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ, ਸ਼ਿਮਰ ਉੱਤੇ ਰੈਡੀ ਕੀਤਾ ਆਪਾਂ ਨੇ। ਚਲੋ ਦਮੂ, ਅੰਦਰ ਕੁਛ ਰੱਖਿਆ ਸੜ ਗਿਆ, ਸਮੈਲ ਨਹੀਂ ਆ ਰਹੀ ਹੈ?
ਨਹੀਂ ਨਹੀਂ, ਕੁਛ ਵੀ ਨਹੀਂ ਰੱਖਿਆ ਹੋਇਆ ਅੰਦਰ ਤਾਂ। ਜੇ ਸਮੈਲ ਆ ਰਹੀ ਹੈ ਤਾਂ ਭੱਜੋ ਨਾ ਅੰਦਰ ਛੇਤੀ।
ਹਾਂ, ਮੈਂ ਭੱਜੇ, ਮੇਰਾ ਲੱਕ ਦੁਖਣ ਡਿਆ। ਬਾਕੀਆਂ ਨੇ ਖਾਣੀ ਧੁੱਪ ਨਿਕਲੀ ਬਸ ਦਮੂ ਸੋਨੇ ਕੱਢ ਕੇ ਉਧਰ ਨਾ ਤੂੰ ਕੱਪੜੇ ਰੱਖ, ਮੈਂ ਉਹਦੀ ਲੋਈ ਧੋ ਦਾਂ ਮੁੰਡੇ ਦੀ,
ਉਹ ਵਾਲੀ ਦਮੂ ਦਮੂ।
ਆਪਣੇ ਪੂਤ ਦੀ ਮੈਂ ਲੋਈ ਧੋ ਦਾਂ। ਤੁਸੀਂ ਪਤਾ ਸ਼ੂ ਬਾਹਰ ਲਾ ਦੋ ਪੁੱਤਰੀ। ਉਹ ਆ ਲੋਈ ਧੋ ਦੰਨੀ ਆ। ਕਿੱਥੇ ਆ? ਫਿਰ ਨਾ ਧੋਣਾ, ਮੈਂ ਤਾਂ ਧੋਣ ਲੱਗੀ ਹਾਂ।
ਇੱਕ ਮਿੰਟ, ਕੈਮਰਾ ਗੰਦਾ ਜਿਹਾ ਹੋ ਗਿਆ ਅਚਾਨਕ ਹੀ।
ਨਾ ਧੋਣਾ ਫਿਰ। ਫਤਿਹ, ਝਾੜੂ ਦੇ ਟੱਕੇ ਇੱਥੇ ਨਹੀਂ ਰੱਖਣੇ ਪੁੱਤ, ਸੋਫੇ ਤੇ ਸਫਾਈ ਕੀਤੀ ਹੋਈ ਹੈ। ਸਾਰਾ ਝਾੜੂ ਇਹਨੇ ਖਾਲੀ ਕਰ ਛੱਡਿਆ।
ਵੀ ਧੋਣੀ ਥੱਲੇ।
ਨਹੀਂ, ਥੱਲੇ ਨੀ ਸੁੱਟੀ, ਉੱਤੇ ਰੱਖੀ, ਥੱਲੇ ਡਿੱਗ ਗਈ। ਫਤਿਹ, ਹਟ ਜਾ ਪੁੱਤ, ਹਟ ਜਾ, ਨਾ ਪੁੱਠੇ ਕੰਮ ਕਰ। ਹੂੰ ਬਾਹਰ ਧੁੱਪੇ ਬਣ।
ਚੱਲ ਦਮੂ, ਆਪਾਂ ਫਟਾਫਟ ਕਰ ਲਈਏ।
ਤੇ ਸ਼ੂਜ਼ ਬਹੁਤ ਘੈਂਟ ਨੇ।
ਹਾਂ, ਮੈਂ ਵੀ ਉਹ ਸ਼ੂਜ਼ ਕਿਹੜੇ ਪਾਏ ਨੇ ਫਿਰ ਲੈਂਦੇ।
ਸ਼ੂ ਨਹੀਂ, ਚੱਪਲਾਂ ਨੇ।
ਆਹੋ, ਮੈਨੂੰ ਪਤਾ ਹੈ, ਉਹ ਸੌਕਸ ਕਰਕੇ ਆਂਦਾ ਸ਼ੂਜ਼। ਮੁੱਕਰੀਆਂ ਪੇਂਟ ਵਾਲਿਆਂ ਨੇ ਉਹਦੀ ਕੁਰਸੀ ਖਰਾਬ ਕਰ ਦਿੱਤੀ।
ਇੰਨੀ ਚੁੱਭਦੀ ਹੈਗੀ ਹੈ ਲੋਈ, ਪਤਾ ਨਹੀਂ ਕਿਵੇਂ ਲਈ ਜਾਂਦਾ ਇਹ।
ਧੋਵਾਂਗੇ ਨਾ ਤਾਂ ਬੂਰ ਜਿਹਾ ਨਿਕਲੂਗਾ। ਕੱਲ ਦੇ ਕੱਪੜੇ ਧੋ ਕੇ ਸੁੱਕੇ ਨਹੀਂ ਹੈਗੇ, ਕੱਲ ਤਾਂ ਧੁੱਪ ਨਹੀਂ ਲੱਗੀ ਜਮਾਂ। ਅੰਦਰ ਇਹਦਾ ਮੈਂ ਨਿਬੜ ਗਿਆ ਨਾ ਸਾਰਾ ਕੰਮ।
ਹੂੰ।
ਬੱਕਰੀਆਂ ਤਾਂ ਦੇਖ ਕਿੰਨੀਆਂ ਬੈਠੀਆਂ ਨੇ।
ਬਹੁਤ। ਨੇ ਪਰਦੇ ਲਾਉਣ ਵਾਲੇ ਆ ਗਏ, ਹੁਣ ਆਪਾਂ ਕਰਦੇ ਹਾਂ ਪਰਦੇ ਸਿਲੈਕਟ। ਪਾਣੀ ਦੇ ਦੋ।
ਪਰ ਇਹ ਪਰਦਾ ਹੈਵੀ ਹੈ ਜਾਂ ਕਿਵੇਂ ਹੈ?
ਉਧਰ।
ਆ ਮੂਰਲਾ ਪਲੇ ਆਮ ਸਿੰਪਲ ਇਸ ਤਰ੍ਹਾਂ ਦਾ।
ਨਹੀਂ, ਮੂਹਰਲਾ ਨਹੀਂ, ਪਿੱਛੇ ਵਾਲਾ ਵਾਈਟ।
ਜਿਹੜਾ ਨਹੀਂ ਪਲੇਨ ਪਹਿਲਾਂ।
ਹਲਕਾ ਥੋੜਾ ਜਿਹਾ ਹੁੰਦਾ ਜਿਹੜਾ।
ਹਾਂ, ਕਰੀਮ ਕਾਫੀ ਜੇ ਪੜਦੇ ਮੈਚਿੰਗ ਵਾਲਾ ਨਹੀਂ ਚੱਲਿਆ ਕਰਦੇ ਸੀ,
ਆ ਆਹੋ ਆਹੋ।
ਆ ਸੋਹਣਾ।
ਉਹ ਕੱਪੜਾ।
ਅੱਛਾ, ਉਹ ਕੱਪੜਾ ਇੱਕ ਆਹ ਸੋਹਣਾ ਦਮੂ ਹਨਾ।
ਹੂੰ
ਜੇ ਤੁਸੀਂ ਸੁਨਾਮ ਆਓਗੇ, ਤੁਹਾਨੂੰ ਦਿਖਾ ਦੂੰਗਾ।
ਹਾਂ, ਮੈਂ ਆਵਾਂਗੀ, ਆਉਣਾ ਮੈਂ ਸ਼ਾਮ ਨੂੰ ਆਉਣਾ ਸੁਨਾਮ।
ਬੈਕ ਵਾਲਾ ਕੱਪੜਾ ਦਿਖਾ ਦੂੰ।
ਇੱਕ ਆਹ ਸਹੀ ਲੱਗਿਆ ਮੈਨੂੰ, ਆਹ ਕਲਰ ਸਹੀ ਆਪਣੇ ਨਾਲ ਮੈਚ ਹੋ ਜਾਊਗਾ ਹਨਾ।
ਮੈਂ ਤੁਹਾਨੂੰ ਉਹੀ ਤਾਂ ਕਹਿਣਾ ਵੀ ਇਸੇ ਹਿਸਾਬ ਨਾਲ ਆਹ ਫਾਈਲਾਂ 'ਚ ਜਿਹੜਾ ਮਰਜ਼ੀ ਲਓ।
ਇਹ ਆਪਣਾ ਮੈਚ ਜਿਹਾ ਹੋ ਜਾਊਗਾ ਕਿਉਂਕਿ ਆਪਣੇ ਸੋਫਾ ਹਜੇ ਆਇਆ ਨਹੀਂ, ਰੈਡੀ ਹੋਇਆ ਨਹੀਂ।
ਇਹਦੀ ਹਰੇਕ ਚੀਜ਼ ਨਾਲ ਮੈਚਿੰਗ ਹੈ।
ਹਾਂ, ਪਾਣੀ ਬਾਹਰ ਅੰਕਲ ਨੂੰ ਦੇ ਆਈ ਦਮਨ।
ਹੂੰ ਆ ਕੀ ਸਿਸਟਮ ਆ?
ਹਾਂ ਦੇਖੋ,
ਅੱਧਾ ਤੇ ਆਹ ਪੂਰਾ।
ਨਹੀਂ ਪੁੱਤੇ, ਪ੍ਰਿੰਟ ਹੈ, ਇਹ ਪਲੇਨ ਹੈ। ਠੀਕ ਹੈ, ਇਹਦੇ ਤੇ ਹੱਥ ਰੱਖ, ਮੈਂ ਇੱਕ ਵਾਰੀ ਇੱਧਰ ਵੀ ਦੇਖਾਂ। ਇਹਦੇ 'ਚ ਫਿਰ ਆਹ ਜਿਹੜਾ ਪਲੇਨ ਹੈ ਹਨਾ, ਇਹ ਵਾਈਟ 'ਚ ਹੀ ਆ ਗਿਆ, ਆਹ ਆਫ ਵਾਈਟ 'ਚ ਆਹ ਦੇਖ ਦਮਨ।
ਇਹ ਮੈਂ ਸੇਮ ਆਪਣੀ ਟੈਲਾਂ ਨਾਲ ਮੈਚ ਕਰ ਰਿਹਾ।
ਹਾਂ, ਆ ਵੀ ਆਹ ਤਾਂ ਆਪਣਾ ਸੇਮ ਹੀ ਮੈਚ ਹੀ ਹੋ ਗਿਆ ਨਾ।
ਇਹ ਵੀ ਪਰਦੇ ਨੇ ਆਹ।
ਹੂੰ, ਸਾਰੇ ਪਰਦੇ ਹੀ ਨੇ।
ਤੇ ਨੀਚੇ ਲਾਉਣ ਵਾਲੀ ਸ਼ੀਲਡ ਜੀ ਉਹ।
ਉਹੀ ਮੈਂ ਸ਼ੀਟ ਜੀ ਪੁੱਛ ਰਹੀ ਸੀ ਨੈਟ ਵਾਲੀ।
ਹੂੰ
ਨੈਟ ਵਾਲੀ ਦਾ ਡਬਲ ਪਰਦਾ ਖਰਚਾ ਲੱਗੂਗਾ ਤੁਹਾਡੇ ਕਹਿੰਦੇ ਉਹ ਸ਼ੀਟ। ਤੁਸੀਂ ਆਹ ਲਵਾਉਣਾ ਚਾਹੁੰਦੇ ਹੋ ਟਿਸ਼ੂ,
ਹੂੰ ਹੂੰ
ਹਾਂ ਹਾਂ, ਟਿਸ਼ੂ ਜਾਂ ਨੈਟ ਦੇ ਵਿੱਚ ਆਂਦਾ ਇੱਕ ਹਨਾ।
ਮੂਹਰੇ ਫਰੰਟ ਤੇ ਆ ਗਿਆ ਤੇ ਆ ਜਾਲੀ ਆ ਗਈ।
ਹਾਂ ਹਾਂ,
ਹੂੰ,
ਠੀਕ ਹੈ, ਇਹ ਬੈਕ ਤੇ ਲੱਗ ਜੇਗੀ ਇਹ, ਪਰ ਕਿੰਨੇ ਦਾ ਮੂਹਰਲਾ ਕੱਢਣਾ ਉਹਨੇ ਦੀ ਬੈਕ ਆਣਾ।
ਆਈ ਆਈ।
ਆਹ ਵਾਲਾ।
ਹਾਂਜੀ,
ਹਾਂ, ਇਹਦੇ ਵਿੱਚ ਆ ਜਿਵੇਂ ਵਰਕ ਹੈ ਨਾ, ਉਹ ਬਿਲਕੁਲ ਪਲੇਨ ਹੈ, ਵਰਕ ਨਾ ਹੋਵੇ ਜਸਟ।
ਇਹ 'ਚ ਪਲੇਨ ਵੀ ਆਉਂਦਾ।
ਹਾਂ, ਬਿਲਕੁਲ ਪਲੇਨ।
ਤੂੰ ਦੇਖ, ਇੱਕ ਆ ਵੀ ਹੈ ਡਿਜ਼ਾਈਨ ਕਾ ਸੋਹਣਾ।
ਹੂੰ, ਆ ਪਿਆਰਾ ਹੈ। ਇੱਕ ਆ ਪਿਆਰਾ ਹੈ।
ਹੂੰ, ਆ ਵੀ ਪਿਆਰਾ ਹੈ।
ਹੋਰ ਕਿਹੜੇ ਡਿਜ਼ਾਈਨ? ਇੱਕ ਤੇ ਅੜਕ ਗਿਆ ਆਪਾਂ।
ਚੈੱਕ ਕਰ ਲਓ, ਮੈਂ ਇਹ ਤਾਂ ਪੁੱਤ ਅਲੱਗ ਹੀ ਕਲਰ।
ਜੇ ਆਪਾਂ ਡਾਰਕ ਲਵਾਈਏ?
ਨਹੀਂ, ਡਾਰਕ ਇੰਨੇ ਨਹੀਂ ਸੋਹਣੇ ਲੱਗਣੇ ਨਾ।
ਉਹ ਕੱਪੜਾ ਪਲੇਨ।
ਅੱਛਾ, ਇਹ ਜਿਹੜਾ ਬੈਕ ਸਾਈਡ ਕਹਿ ਰਹੇ ਹੋ ਤੁਸੀਂ,
ਹੂੰ।
ਹੂੰ, ਬੈਕ ਸਾਈਡ ਤੇ ਐਵੇਂ ਦਾ ਹੀ ਠੀਕ ਲੱਗੂਗਾ ਅੰਮਾ,
ਜਿਹੜਾ ਤੁਸੀਂ ਮੈਨੂੰ ਦਿਖਾ ਰਹੇ ਸੀ, ਉਹ ਚੀਜ਼ ਹੈ ਇਹ?
ਹਾਂਜੀ, ਨਹੀਂ, ਉਹ ਤਾਂ ਚੀਜ਼ ਹੋਰ ਹੈ, ਉਹ ਤਾਂ ਪਲੇਨ ਕੱਪੜਾ ਸਿੰਪਲ ਆਉਣਾ।
ਵਾਈਟ ਕਲਰ 'ਚ।
ਹਾਂ।
ਇਹ ਟਿਸ਼ੂ ਤੇ ਆ ਗਿਆ।
ਅੱਛਾ, ਇਹ ਟਿਸ਼ੂ ਤੇ ਆ ਗਿਆ, ਠੀਕ ਹੈ, ਠੀਕ।
ਹੂੰ।
ਆਹ ਟਿਸ਼ੂ ਵਾਲਾ ਕੱਪੜਾ ਸਹੀ ਹੈ, ਨਾਲੇ ਆਹ ਵਾਲੀ ਚੀਜ਼ ਇਹਦੇ ਨਾਲ ਮੈਚ ਵੀ ਹੋ ਰਹੀ ਹੈ।
ਮੈਂ ਦੇਖ ਲਓ ਵੀ ਤੁਸੀਂ ਇੰਨਾ ਮਹਿੰਗਾ ਕਿਵੇਂ ਹੁਣ।
ਇਹ ਇਹ ਕਿੰਨੇ ਦਾ?
ਇਹ ਸੋਲਾਂ ਸਤਾਰਾਂ ਸੌ ਦਾ ਪੜਦਾ ਹੈ, ਚੌਂਤੀ ਸੌ ਦਾ ਇੱਕ ਪੜਦਾ ਪੈ ਜੂ ਇਹ ਲਾ ਕੇ।
ਅੱਛਾ, ਇਹ ਲਾ ਕੇ।
ਡਬਲ ਖਰਚ ਹੋ ਜੂ ਖਰਚ।
ਹਾਂ।
ਉਹ ਸਾਰਾ ਪਊਗਾ ਤੁਹਾਨੂੰ ਜੇ ਸੌ ਰੁਪਏ ਮੀਟਰ ਵੀ ਲਾਈਏ ਢਾਈ ਬੈਗ ਤੇ।
ਹੂੰ। ਇਹ ਇੱਕ ਪੜਦਾ ਇੱਕ।
ਜਿਹੜਾ ਬੈਗ ਤੇ ਕੱਪੜਾ ਲਾਉਂਦੇ ਆ।
ਹਾਂ, ਬੈਕ ਤੇ ਹੀ।
ਹਾਂ,
ਬੈਕ ਤੇ ਤਾਂ ਮੈਨੂੰ ਲੱਗਦਾ ਇਕੱਠਾ ਹੀ ਲੱਗੂਗਾ ਨਾ। ਉਹ ਤਾਂ ਇਕੱਠਾ ਹੀ ਨਾਲ ਹੀ ਅਟੈਚ ਹੋ ਜਾਊਗਾ।
ਨਾਲ ਨਾਲ ਹੀ ਅਟੈਚ ਹੋ ਜੂਗਾ। ਹੂੰ।
ਹਾਂ, ਮਤਲਬ ਉਹ ਜ਼ਿਆਦਾ ਟਰਾਂਸਪੇਰੈਂਟ ਨਹੀਂ ਹੋਊਗਾ ਹਨਾ, ਮਤਲਬ ਹੋਊਗਾ ਮੋਟਾ ਹੀ।
ਨਾ, ਮੋਟੀ ਉਹਦੇ ਐਵੇਂ ਰੋਸ਼ਨੀ ਨਹੀਂ ਆਊਗੀ।
ਹੂੰ।
ਹੂੰ।
ਇੱਕ ਅਸੀਂ ਹੋਰ ਵੀ ਦੇਖਿਆ ਸੀ, ਉਹ ਕੁਛ ਆਪਾਂ ਨੂੰ ਪੈ ਰਿਹਾ ਸੀ ਪੰਜ ਸੌ ਦਾ।
ਉਹ ਰੈਡੀਮੇਡ ਆਉਂਦਾ, ਬਣਿਆ ਬਣਾਇਆ ਜੀ, ਬਣੇ ਬਣਾਇਆ।
ਹਾਂ, ਉਹ ਚੀਜ਼ ਨਹੀਂ ਮਿਲੇਗੀ?
ਉਹ ਵੀ ਮਿਲ ਜਾਂਦੀ।
ਹਾਂ, ਉਹ ਚੀਜ਼ ਵੀ।
ਆਹ ਕੀ ਹੈ? ਆ ਵੀ ਸੋਹਣਾ ਹੈ।
ਇਹ ਵੀ ਪਰ ਹਾਂ, ਆ ਵੀ ਸੋਹਣਾ ਕਲਰ ਨਾ।
ਹੂੰ, ਹਨਾ, ਲਗਜ਼ਰੀ ਲੁੱਕ ਦੇ ਰਿਹਾ।
ਹਾਂ, ਮੈਂ ਕਿਹਾ ਹੋਇਆ ਸੀ ਸੌ ਦੇ
ਹੂੰ।
ਬਟ ਜੇ ਆਪਾਂ ਹੁਣ ਆਪਾਂ ਸੋਫੇ ਵਗੈਰਾ ਲੈ ਕੇ ਆਣੇ ਨੇ, ਉਹ ਤਾਂ ਡਾਰਕ ਹੀ ਲੈ ਕੇ ਆਵਾਂਗੇ।
ਹੂੰ। ਆਫ ਵਾਈਟ ਜਾਂ ਮਤਲਬ ਗ੍ਰੇ ਕਲਰ ਇਹਦੇ ਵਿੱਚ ਹੀ ਉਹ ਮੈਚ ਹੋ ਜਾਊਗਾ ਪਰਦਿਆਂ ਨਾਲ।
ਸਮਾਨ ਜ਼ਿਆਦਾ
ਮੈਚ ਫਿਰ ਉਹਦੇ ਲਈ ਪਰਦੇ। ਅੱਛਾ, ਹਾਂ, ਠੀਕ ਹੈ।
ਹਾਂ, ਆ ਵੀ ਸੋਹਣਾ,
ਪਹਿਲਾਂ ਇੱਕ
ਆ ਵੀ ਸੋਹਣਾ।
ਦੋ ਹਜ਼ਾਰ ਰੁਪਏ ਲੱਗੂਗਾ ਪੂਰਾ ਟੈਂਟ ਵੀ ਸਮਾਨ।
ਆਹ ਤਾਂ ਹੋਰ ਕਲਰ ਆ ਗਿਆ। ਆਹ ਕਲਰ ਆਪਣੀਆਂ ਟਾਈਲਾਂ ਨਾਲ ਮੈਚ ਨੇ ਦੋ ਤਿੰਨ, ਇਹਨਾਂ ਚੋਂ ਸਿਲੈਕਟ ਕਰ ਲੈਣੇ ਹਾਂ।
ਹਾਂ, ਵਾਧੂ ਹੈ।
ਪਾਪਾ ਨੂੰ ਭੇਜਾਂ?
ਪਾਪਾ ਨੂੰ ਤਾਂ ਭੇਜ ਦੇ, ਫੋਟੋ ਭੇਜ ਦੇ।
ਹਾਂਜੀ ਬਈ।
ਜਦੋਂ ਘੁੰਮਦਾ ਉਦੋਂ ਆਵਾਜ਼ ਨਹੀਂ ਸਾਫ਼ ਹੁੰਦੀ। ਸਾਹਮਣੇ ਆ।
ਸ਼ਕਰਕੰਦੀ ਖਾ ਲਓ ਗਾਇਸ।
ਕਿਉਂ ਲੋਕਾਂ ਨੇ ਕਦੀ ਵੇਖੀ ਨੀ।
ਸਾਗ ਖਾ ਲਓ, ਸਾਗ ਖਾ ਲਓ।
ਸਾਗ ਖਾ ਲਓ ਗਾਇਸ, ਸਾਗ।
ਕਰ ਲੈਂਦੇ ਦੂਰ ਤਾਂ
ਬੋਲੀ ਗਾਣਾ ਦੁਬਾਰਾ ਫਿਰ, ਦੁਬਾਰਾ ਸੁਣਾਈ ਗਾਣਾ,
ਖੜੇ ਪੌਦਿਆਂ ਦੀ ਕਰ ਲੈਂਦੇ ਹੋ। ਅੱਗੇ ਆਉਂਦਾ ਨੀ।
ਦੁਬਾਰਾ ਬੋਲਣਾ ਸ਼ੁਰੂ ਤੋਂ।
ਉਹ ਜਿਹੜਾ ਅੱਖ ਦੇ ਇਸ਼ਾਰੇ ਤੋਂ ਨਾ ਸਮਝਦੇ, ਵੱਡੇ ਕੁੱਤੀ ਨਾਲ ਫੇਕ ਕਰ ਲੈਨੇ ਆ। ਸ਼ਿਕਾਰ ਬਾਜ ਵਾਂਗੂ ਕਰ ਲੈਂਦੇ ਮੂੰਹ ਤਾਂ ਵੱਡੇ ਖੜੇ ਬਾਤਿਆ ਲੈਨੇ ਆ।
ਖੜ ਜਾ।
ਬਸ ਨੀ ਮੈਨੂੰ ਅੱਗ ਅੱਗੇ ਹੁਣ ਗਾਣਾ।
ਆਪਾਂ
ਮੈਂ ਆ ਗੱਡੀ ਆਂਟੀ ਚਾ
ਥੋੜੀ ਦੇ ਪੁੱਤ ਮੈਨੂੰ ਚਾਹ, ਮੈਂ ਪੀ ਕੇ ਆਈ ਆ।
ਥੋੜੀ ਆ ਥੋੜੀ ਮੇਰਾ ਸ਼ੂਗਰ ਹੋ ਜਾਣਾ, ਤੈਨੂੰ ਚਾਹ ਦੀ ਬਿਮਾਰੀ ਪੈ ਜਾਣੀ।
ਕਿਰਨ, ਚਾਹ ਘੱਟ ਕਰ ਕਿਰਨ।
ਮੈਨੂੰ ਚਾਹ ਵੀ
ਕਹਿੰਦਾ ਤੈਨੂੰ ਸ਼ੂਗਰ।
ਏ ਏ ਏ।
ਬਸ ਕਰਨੇ ਆ।
ਦੀ ਬਰਫੀ ਲੈ ਆ, ਲੈ ਜਾ।
ਮੈਂ
ਨਮਕੀਨ ਕਿੱਥੇ ਆ?
ਦੇ ਪੱਟ ਪੱਟ
ਅੰਦਰ ਹੈਗਾ ਕੁਛ? ਮੈਂ ਤਾਂ ਆਪ ਨੀਤ ਨੂੰ ਕਿਹਾ ਦੋ ਪੀਸ ਚੱਕ ਕੇ ਲਿਆ। ਘਰੇ ਮੈਂ ਸੰਤਰਾ ਖਾਦਾ ਨਹੀਂ, ਉਰੇ ਆ ਕੇ ਮੈਂ ਸੰਤਰਾ ਖਾ ਲਿਆ। ਉਧਰ ਜਿਹੜਾ ਇਹ ਸੰਤਰੇ ਲਿਆਂਦੇ ਕਰ ਸਾਰਾ ਪਤਾ ਹੀ ਖਾ ਗਿਆ, ਅਸੀਂ ਤੇ ਟੇਸਟ ਵੀ ਨਹੀਂ ਵੇਖਿਆ।
ਗੱਲ ਕਰਦੇ ਤਾਂ ਨਹੀਂ ਕਿਹੜੇ ਤਾਂ ਪਏ ਹੈ ਫਤਿਹ।
ਤੇ
ਇੱਧਰ ਲਿਆ ਕੜੀ ਚੌਲ ਦੇ।
ਆਰੇ ਮੁੰਡੇ ਕੋ ਕੋਟ ਨਹੀਂ, ਕੋਟ ਮੰਗ ਕੇ ਲੈ ਕੇ ਦੋਸਤ ਨਹੀਂ ਨਹੀਂ, ਉਹਨੇ ਦਿੱਤਾ, ਕਹਿੰਦਾ ਹੁਣ ਪਾਲਾ ਵਾ, ਤੂੰ ਲਾ ਹੀ ਛੱਡਿਆ ਈ।
ਮੰਗ ਕੇ ਥੋੜੀ ਨਾ ਉਹਨੇ ਆਪ ਦਿੱਤਾ। ਤੇ ਬਸ ਹੁਣ ਮੈਂ ਕਿੱਥੇ ਜਾਣਾ?
ਬਸ ਹੁਣ
ਨਹੀਂ, ਇੱਕ ਮੈਂ ਵੀ
ਤੁਸੀਂ ਪਾ ਕੇ ਵੇਖਿਆ?
ਉਧਰ ਗੇਟ ਲਾ ਕੇ ਆਏ।
ਹੈਲੋ ਗਾਇਸ, ਹਾਈ।
ਪਾਸੇ ਹੋ ਜਾ ਤੂੰ ਫਤਿਹ ਤੇਲ ਤੋਂ। ਪਾਪਾ ਤੇਰਾ ਨੇ ਜੀ ਬੈਠਾ ਉੱਥੇ ਬੁਟੀਕ ਨਾ ਮਿਲਦਾ ਮੈਂ ਪਰਾਂ ਹੋ ਜਾ ਕਿੱਧਰ ਨਹੀਂ ਆ ਜਾ।
ਮੈਂ ਨਸਰੀਨ ਨਸਰੀਨ ਨਸਰੀਨ।
ਬਸ ਉਦੋਂ ਹੀ ਲੂਣ ਮਣ ਬਹੁਤਾ ਪਾਇਆ ਕੜੀ।
ਸਹੀ ਹੈ, ਸਹੀ ਹੈ।
ਨੰਬਰ ਸੈਂਡ ਕਰੀ ਮੈਨੂੰ ਮੜ ਜਾ।
ਕਿਹਦਾ? ਉਹ ਵੀਰ ਗੱਡਾ।
ਮੁੰਡਾ ਕਿੱਧਰ ਜਾ ਰਿਹਾ? ਬੁਲਟ ਉਹ ਕਰਾ ਕਰਨ।
ਕੀ ਖਾਵੇ, ਮੈਂ
ਹਾਏ ਹਾਏ, ਖੱਟਾ ਸੰਤਰਾ।
ਉਹ ਮੈਂ ਵੀ ਖਾਦਾ ਆਪਣੇ ਮੈਨੂੰ ਧੁੱਪ ਲੱਗ ਮੈਂ
ਤੋੜ ਤਰੀਏ ਤਰ੍ਹਾਂ ਦੀਆਂ, ਮੈਂ ਤਾਂ ਕਦੇ ਖਾਧਾ ਹੀ ਨਹੀਂ, ਮੈਨੂੰ ਤਾਂ ਉਹ ਹੀ ਨਹੀਂ ਪਸੰਦ ਇਹ। ਮੈਂ ਦਮੂ ਨੂੰ ਕਿਹਾ ਦੁਪਹਿਰੇ ਮੈਨੂੰ ਜੂਸ ਬਣਾ ਦੇ, ਮਸ਼ੀਨ ਲੈ ਆ, ਉਹ ਪਈ ਪੌੜੀ ਤੇ ਨਾ ਖੜੀ ਨਹੀਂ।
ਕਲ ਕਬਰੇ ਮੈਂ ਬਾਂਦਰ ਆ ਗਿਆ ਪਤਾ।
ਇੰਨਾ ਸਿਮ ਥੋੜੀ ਕਰਨਾ, ਬਸ ਇੰਨਾ ਛੱਡ ਦੇ, ਕੜੀ ਉੱਤੇ ਰੱਖ, ਕੜਛੀ ਉੱਤੇ ਰੱਖ ਦੇ। ਕੜੀ ਬਣਾਉਣੀ ਨਹੀਂ ਸੀ ਆਉਂਦੀ ਇਹਨਾਂ ਨੂੰ, ਕੜੀ ਮੈਂ ਦੱਸਣੀ ਆ ਕਿਵੇਂ ਬਣਦੀ ਹੈ।
ਬਣਾ ਦਿਆ ਉਹਨਾਂ ਨੂੰ।
ਬੇਅਕਲ ਜਿਹਾ।